ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਹੁਣ ਟਾਈਮ ਹੋ ਰਿਹਾ ਸਾਢੇ ਨੌ ਤੇ ਮੈਂ ਕਰ ਰਿਹਾ ਬ੍ਰੇਕਫਾਸਟ ਤੇ ਕਰਦੇ ਹਾਂ ਬ੍ਰੇਕਫਾਸਟ ਹੁਣ। ਤਾਂ ਹਾਂਜੀ ਗਾਇਸ, ਹੁਣ ਟਾਈਮ ਹੋ ਰਿਹਾ ਬਾਰਾਂ ਵੱਜ ਗਏ ਨੇ। ਅੱਜ ਕੁਛ ਖਾਸ ਵੀ ਨਹੀਂ ਕੀਤਾ ਤੇ ਹੁਣ ਮੈਂ ਬਨਾਨਾ ਸ਼ੇਕ ਪੀ ਕੇ ਹਟਿਆ ਤੇ ਬਾਹਰ ਧੁੱਪ ਬਹੁਤ ਹੋ ਰਹੀ ਹੈ ਅੱਜ ਵੀ। ਤੇ ਮਿਲਦੇ ਹਾਂ ਤੁਹਾਨੂੰ ਬਾਅਦ 'ਚ, ਹੁਣ ਕਰਦੇ ਹਾਂ ਆਰਾਮ ਥੋੜ੍ਹਾ ਟਾਈਮ। ਤੇ ਗਾਇਸ, ਤੁਸੀਂ ਦੱਸਣਾ ਕਿ ਮੈਂ ਇਸ ਇਸ ਵਲੌਗ ਤੋਂ ਬਾਅਦ ਕੋਈ ਚੈਲੰਜ ਕਰਾਂ, ਤੁਸੀਂ ਕਮੈਂਟ ਕਰ ਦਿਓ ਤਾਂ ਮੈਂ ਉਹ ਚੈਲੰਜ ਜ਼ਰੂਰ ਕਰੂੰਗਾ। ਤੇ ਗਾਇਸ, ਹੁਣ ਮੈਂ ਸੋ ਕੇ ਉੱਠ ਗਿਆ ਤੇ ਟਾਈਮ ਹੋ ਗਿਆ ਹੈ ਦੋ ਵੱਜ ਗਏ ਨੇ ਤੇ ਅੱਜ ਜਿਮ ਤੋਂ ਵੀ ਛੁੱਟੀ ਸੀ, ਤਾਂ ਆਰਾਮ ਕੀਤਾ ਅੱਜ ਥੋੜ੍ਹਾ ਟਾਈਮ। ਤਾਂ ਗਾਇਸ, ਹੁਣ ਟਾਈਮ ਹੋ ਗਿਆ ਸਾਢੇ ਚਾਰ ਹੋ ਗਏ ਨੇ ਤੇ ਮੇਰਾ ਦੋਸਤ ਆਇਆ ਹੈ ਘਰੇ, ਤਾਂ ਹੁਣ ਅਸੀਂ ਜਾ ਰਹੇ ਹਾਂ ਮਾਰਕੀਟ ਵੱਲ, ਦੋਸਤ ਦੂਸਰੇ ਦੋਸਤ ਨੂੰ ਲੈ ਕੇ ਆਉਣਾ, ਤਾਂ ਚੱਲਦੇ ਹਾਂ। ਸ਼ੀਸ਼ਾ ਦੇਖ ਲੈ ਤੂੰ ਪਹਿਲਾਂ।
ਉਹ ਭਰਾਵਾ, ਦੋ ਢਾਈ ਵਾਰ ਦੇਖਣੇ ਜਿਹੜੇ ਆਏ ਵੇ ਪਏ।
ਹਾਂ ਗਾਇਸ, ਹੁਣ ਜਾ ਰਹੇ ਆ ਘੁੰਮਣ, ਜਾਂ ਘੁੰਮ ਕੇ ਆਂਦੇ ਆ ਇੱਧਰ।
ਓਏ So we are going to Ballowal Saunkhri. ਮਹਿੰਗਾ
ਗਾਇਸ, ਕੁੱਤਾ ਪੈ ਗਿਆ ਮਗਰ, ਉਹ ਖਿੱਚਦੇ ਉਹਨੇ ਪੈਰ ਨੂੰ ਪੈਣਾ ਸਿੱਧਾ। ਆਹ, ਹੁਣ ਨਹੀਂ, ਹੁਣ ਡਰ ਗਿਆ।
ਜੀ ਸਾਡਾ ਤੇ ਆ ਜਾ ਹੁਣ, ਆ ਹੁਣ। ਲੱਤਾਂ ਨਾਲ ਚੱਲਦੇ ਮੋਟਰਸਾਈਕਲ ਮਿੱਤਰੋ, ਹੱਥਾਂ ਨਾਲ ਨਹੀਂ ਢੰਗ ਹੋਣਾ ਚਾਹੀਦਾ। ਹਾਂਜੀ ਦੋਸਤੋ, ਅਸੀਂ ਬੱਲੋਵਾਲ ਸੌਂਖੜੀ ਪਹੁੰਚ ਚੁੱਕੇ ਹਾਂ ਤੇ ਜਿਹਨਾਂ ਕੁੜੀਆਂ ਜਾਂ ਮੁੰਡਿਆਂ ਦਾ ਮੋਟਰਸਾਈਕਲ ਜਾਂ ਸਕੂਟਰੀ ਢੰਗ ਨਾਲ ਨਹੀਂ ਚਲਾਉਣੀ ਆਉਂਦੀ, ਉਹ ਐਸ ਖੇਤ ਤੇ ਛਾਲ ਮਾਰ ਦਿਓ, ਤੁਹਾਡੇ ਲਈ ਵਧੀਆ ਜਗ੍ਹਾ ਹੈ। ਚਲਾਉਣ ਦਾ ਢੰਗ ਹੋਣਾ ਚਾਹੀਦਾ ਮੋਟਰਸਾਈਕਲ, ਹੱਥਾਂ ਨਾਲ ਨਹੀਂ ਲੱਤਾਂ ਨਾਲ ਵੀ ਚਲਾ ਲਈਦਾ।
ਓਏ ਹਸਪਤਾਲ। ਗਾਇਸ, ਪਹੁੰਚ ਗਿਆ ਬੱਲੋ ਸੌਂਖੜੀ, ਵੈਸੇ ਹੀ ਆਏ ਸੀ ਘੁੰਮਣ, ਪਿੰਡ ਦੇ ਨਾਲ ਹੀ ਪੈਂਦਾ। ਤਾਂ ਚੱਲਦੇ ਆ ਅੱਗੇ, ਚੱਲਦੇ ਹੁਣ। ਇਹ ਹੈ ਕੰਟੀਨ ਅੱਗੇ, ਬਾ ਕੰਟੀਨ ਵੀ ਬੰਦੇ ਹੈ। ਉਹ ਨਾ ਸ਼ੇਡ ਹੀ ਨਾ ਉਦਾਂ, ਮਤਲਬ ਜੇ ਪੈ ਇਹ ਤਾਂ ਸ਼ਰੀਫ ਹੈ ਵਿਚਾਰਾ।
ਸ਼੍ਰੀ
ਉੱਧਰ ਬਣਦਾ ਨਵਾਂ ਹੋਸਟਲ। ਫਿਰ ਗਾਇਸ, ਉਸ ਉਸ ਦਿਨ ਦੀ ਤਰ੍ਹਾਂ ਹੀ ਆ ਗਏ ਇੱਧਰ ਘੁੰਮਣ ਸਾਧ ਦੀ ਖੱਡ ਵੱਲ। ਗਿੱਲਾ ਹੈ,
ਜਿੱਥੇ ਬਾਗ ਆ ਗਿਆ ਭੈਣ ਚੋਦ ਦਾ ਕਰ
ਆਏ ਸਕਦਾ ਬਾਗ ਨੂੰ ਕਿਆ।
ਬਾਗ ਜਗ੍ਹਾ ਦੇਖ ਭੈਣ ਚੋਦ।
ਸ਼ਾਂਤੀ ਦੇਖੋ ਗਾਇਸ ਇੱਥੇ ਕਿੰਨੀ ਹੈ।
ਆਹ ਦੇਖੋ ਸ਼ਕਲ ਗਾਇਸ, ਇਹ ਹੈ ਖੱਡ ਇੱਥੇ, ਇੱਥੇ ਦਾ ਪਾਣੀ ਆਉਂਦਾ, ਇੱਥੇ ਤੱਕ ਨਹੀਂ ਆਉਂਦਾ।
ਦੋਸਤ, ਛਾਲ ਮਾਰ ਕੇ ਦੇਖ ਕਿੰਨੀ ਕੁ ਡੂੰਘੀ। ਜਾਨਾਂ ਬਚਾਉਣ ਦੀ ਜ਼ਿੰਮੇਵਾਰੀ।
ਆਹ ਦੇਖੋ, ਥੋੜਾ ਹੀ ਪਾਣੀ ਹੈ ਹੁਣ ਖੱਡ 'ਚ। ਤਾਂ ਗਾਇਸ, ਹੁਣ ਜਾ ਰਹੇ ਆ ਅੱਗੇ ਮੱਥਾ ਟੇਕਣ, ਸਾਧ ਦੀ ਖੱਡ ਚੱਲਦੇ ਆ।
ਇਹ ਲੋਕ ਨਾ ਲੱਖਾਂ ਰੁਪਏ ਖਰਚਦੇ ਇਹ ਚੀਜ਼ਾਂ ਦੇਖਣ ਨੂੰ, ਅਸੀਂ ਤੁਹਾਨੂੰ ਫ੍ਰੀ ਚ ਦਿਖਾ ਲਾਂਗੇ। ਤੁਸੀਂ ਚੈਨਲ ਸਬਸਕ੍ਰਾਈਬ ਕਰੋ, ਤੁਹਾਨੂੰ ਉਹ ਚੀਜ਼ਾਂ ਦਿਖਾ ਲੂੰਗਾ ਜਿਹੜੀਆਂ ਕਦੇ ਕਿਸੇ ਨੇ ਵੀ ਨਹੀਂ ਦੇਖੀਆਂ। ਅਰੇ ਹੈ ਵੀ ਸਾਰੇ ਲੋਕਲ ਪਲੇਸ ਹੈ, ਜਿੰਨੇ ਵੀ ਮਤਲਬ ਘੁੰਮਣ ਫਿਰਨ ਦੀਆਂ ਥਾਵਾਂ ਹੈ ਨਾ ਲੋਕਲ ਚ, ਕਿਹੜੀਆਂ ਲੋਕਾਂ ਨੂੰ ਨਹੀਂ ਪਤਾ, ਅਸੀਂ ਉਹ ਦਿਖਾ ਲਾਂਗੇ।
ਤਾਂ ਗਾਇਸ, ਪਹੁੰਚ ਗਏ ਹਾਂ ਤੇ ਮੱਥਾ ਟੇਕਦੇ ਹਾਂ ਹੁਣ। ਤੇ ਪੂ- ਇੱਥੇ ਰੇਂਜ ਵੀ ਨਹੀਂ ਹੈ, ਫੁੱਲ ਸ਼ਾਂਤੀ ਹੈ। ਮੱਥਾ ਟੇਕ ਕੇ ਫਿਰ ਚੱਲਦੇ ਘਰਾਂ ਨੂੰ। ਇੱਧਰ ਵੀ ਹੈਗੇ ਮੰਦਿਰ। ਤਾਂ ਗਾਇਸ, ਮੱਥਾ ਟੇਕ ਲਿਆ, ਹੁਣ ਚੱਲਦੇ ਹਾਂ ਘਰਾਂ ਨੂੰ। ਸਾਢੇ ਸੱਤ ਦਾ ਟਾਈਮ ਹੋ ਗਿਆ। ਤਾਂ ਦੋਸਤੋ, ਪਹੁੰਚ ਗਏ ਹਾਂ ਘਰੇ ਤੇ ਟਾਈਮ ਹੋ ਗਿਆ ਅੱਠ ਵੱਜ ਗਏ ਨੇ। ਤੇ ਹੁਣ ਕਰਦਾ ਇਸ ਵਲੌਗ ਨੂੰ ਐਂਡ। ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਤਾਂ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ। Bye bye guys.